ਓਮ ਨਮः
ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ।
ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ। ਬੋਲ ਮਨ ਮੇਰੇ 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 ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ। ਸ਼ਿਵਾਏ ਸ਼ਿਵਾਏ ਸ਼ਿਵਾਏ। Shiv matlab the eternal, Shav means the dead body. So Shav or Shiv, two. Shav or Shiv. When we are associated with the Shav, meaning the mortal gross bodies and the mortal gross beings, then we are set for a lot of misery, lot of pain, lot of anguish, lot of anxiety and whatnot. इस मरणहारा शरीर के साथ, इस मरणहारा संसार की वस्तुओं के साथ जब हमारा मन जुड़ जाता है, चक्कर ये है कि हम शरीर के साथ जिंदगी शुरू करते हैं। हमारा हैप्पी बर्थडे जो होता है वो कौन सा होता है? जिस दिन ये शरीर पैदा हुआ था। सो हमारी जर्नी, हमारी जिंदगी जो है वो इस शरीर से शुरू होती है और फिर इस शरीर का खाना पीना, family, friends, party, lunch, school, college, education, सह नरः युक्तः सह सुखी, वो ही नर इस संसार में सुखी होता है। अब ये कंडीशन उन्होंने रख दी है, तुम्हारा क्रोध और तुम्हारी कामनाएं जब इनके वेग मन में छाएं तब उस समय पर उस वेग को तुम अपने ऊपर हावी नहीं होने दो।
Let's say कामना, कामना ये है कि मैं मेरी बात सब सुने, कामना है कि मुझे ये चीज मिल जाए, ए बी सी डी कुछ भी हो सकता है। कामना है कि मेरे बच्चे मेरी सुने, कामना है कि मेरे को बहुत तरक्की, बहुत पैसा मिले, कामना है कि शादी अच्छी जगह हो जाए, कामना है कि मेरी सक्सेस बहुत जबरदस्त हो जाए। कामना है ये, और यही कामना सच जानिए आपको तकलीफ देती है। मैं ये नहीं कह रही कि काम न करो।
ਸਤਿਕਾਰਯੋਗ ਗੁਰੂ ਮਾਂ ਜੀ, ਆਪ ਜੀ ਦਾ ਇੰਗਲੈਂਡ ਦੇ ਵਿੱਚ welcome, ਜੀ ਆਇਆਂ ਨੂੰ। ਅਹ ਆਪ ਜੀ ਲੈਸਟਰ ਤੇ ਲੰਡਨ ਵਿੱਚ ਜਿਹੜੇ ਆਪ ਜੀ ਦੇ ਸਮਾਗਮ ਨੇ, ਅਹ ਉਸ ਦੇ ਬਾਰੇ ਕੁਝ ਚਾਨਣਾ ਪਾਓ ਜੀ।
ਬਸ ਜੀ, ਪ੍ਰੇਮੀਆਂ ਨੇ ਬੁਲਾਇਆ, ਇਸ ਕਰਕੇ ਆ ਗਏ ਆ ਸਾਰਿਆਂ ਨੂੰ ਮਿਲਣੇ ਵਾਸਤੇ, ਤੇ ਮਿਲ ਬੈਠ ਕਰਕੇ ਗਿਆਨ ਦੀ ਚਰਚਾ ਹੋਏਗੀ, ਮਨ ਨੂੰ ਫੜਨ ਦੀ ਚਰਚਾ ਹੋਏਗੀ, ਆਪਣੇ ਅੰਦਰ ਕਿਵੇਂ ਉਤਰਨਾ ਉਹਦੀ ਚਰਚਾ ਹੋਏਗੀ, ਔਰ ਜ਼ਿੰਦਗੀ ਦੀਆਂ ਜੋ ਚੈਲੰਜਸ ਨੇ ਉਹਨਾਂ ਚੈਲੰਜਸ ਨੂੰ ਕਿਵੇਂ ਅਸੀਂ ਡੀਲ ਕਰ ਸਕਦੇ ਹਾਂ, ਔਰ ਸਭ ਤੋਂ ਬੜੀ ਜ਼ਰੂਰੀ ਚੀਜ਼ ਆਪਣੇ ਮਨ ਨੂੰ ਕਿਵੇਂ ਪਰਮਾਤਮਾ ਨਾਲ ਜੋੜ ਸਕਦੇ ਹਾਂ, ਉਹਦੀ ਕੀ ਯੁਕਤੀਆਂ ਨੇ, ਉਹਦੇ ਕੀ ਤਰੀਕੇ ਨੇ। ਸੋ ਉਹੀ ਚਰਚਾ ਹੋਏਗੀ। ਪ੍ਰਭੂ ਦੇ ਗੀਤ ਗਾਏਂਗੇ, ਯਾਦ ਕਰਾਂਗੇ ਮਿੱਠੀ ਮਿੱਠੀ ਬਾਣੀ ਨੂੰ, ਦਿਲਾਂ 'ਚ ਪਿਆਰ ਭਰਾਂਗੇ।
With rev very nice. Reverently, ਜਿਹੜਾ ਇੰਡੀਆ ਦਾ ਜਾਂ ਮਸਲਾ ਹੈ ਜਾਂ ਯੂਕੇ ਦੀ ਜਿਹੜੀ ਤੁਹਾਡੀ ਸੰਗਤ ਹੈ, ਜਨਰਲੀ ਉਹ ਸੇਮ ਹੀ ਨੇ ਜਾਂ ਮੁਖ਼ਤਲਿਫ, ਡਿਫਰੈਂਟ ਹੁੰਦਾ ਹੈ?
ਜਿਵੇਂ ਅਸਮਾਨ ਸਭ ਜਗ੍ਹਾ ਇੱਕੋ ਜਿਹਾ ਹੀ ਨੇ, ਬੰਦੇ ਵੀ ਇੱਕੋ ਜਿਹੇ ਹੀ ਨੇ ਤੇ ਇਸ਼ੂਜ਼ ਵੀ ਇੱਕੋ ਜਿਹੇ ਹੀ ਨੇ। ਸੋ ਕੋਈ ਜ਼ਿਆਦਾ ਫਰਕ ਨਹੀਂ ਉਹਦੇ ਵਿੱਚ, ਜ਼ਿਆਦਾ ਫਰਕ ਨਹੀਂ ਮੈਨੂੰ ਦਿਖਾਈ ਦਿੰਦਾ। ਅੱਜ ਕੱਲ੍ਹ ਹਿੰਦੁਸਤਾਨ 'ਚ ਵੀ ਲੋਕੀ ਪਗਲਾਏ ਪਏ ਨੇ ਪੈਸੇ ਪਿੱਛੇ, ਇੱਥੇ ਵੀ, ਉੱਥੇ ਵੀ ਟਾਈਮ ਹੈ ਨਹੀਂ, ਇੱਥੇ ਵੀ ਹੈ ਨਹੀਂ। ਥੋੜ੍ਹੇ ਬਸ ਬੜੀ ਜਿਹੜੀ ਕਰਮਾਂ ਵਾਲੇ ਭਾਗਾਂ ਵਾਲੇ ਬੰਦੇ ਨੇ, ਉਹ ਹੀ ਥੋੜ੍ਹੀ ਗਿਆਨ ਦੀ ਵਿਚਾਰ ਸੁਣਨਾ ਜਾਂ ਸਮਝਣਾ ਚਾਹੁੰਦੇ ਨੇ, ਬਾਕੀਆਂ ਕੋਲ ਤੇ ਫੁਰਸਤ ਕੋਈ ਨਹੀਂ। अंधों का शहर है, चश्मे बेचती हूँ।
ਕੀ ਬਾਤ ਹੈ। ਅੱਜ ਅਸੀਂ ਸਪੈਸ਼ਲ ਆਪ ਜੀ ਦੇ ਦਰਸ਼ਨ ਕਰਨ ਆਏ ਹਾਂ, ਆਪ ਜੀ ਦਾ ਪ੍ਰਵਚਨ ਵੀ ਸੁਣਿਆ, ਬੜਾ ਅ, ਦਿਲ ਨੂੰ ਅ, ਸਕੂਨ ਮਿਲਿਆ। It is very deep thought.
ਜੀ।
ਤੇ ਅਸੀਂ ਮੈਂ ਉਸ ਨੂੰ ਆਬਜ਼ਰਵ ਕਰ ਰਿਹਾ ਸੀ ਕਿ ਬਹੁਤ ਸਾਰੀ ਜਿਹੜੀ ਸੰਗਤ ਸੀ, of course full packed house, ਤੇ ਬੜੇ ਆਪ ਜੀ ਦੇ ਜਿੰਨੇ ਵੀ ਪ੍ਰੇਮੀ ਨੇ ਜਾਂ ਸੰਗਤ ਹੈ, everybody is very attentive to listen to your discourses. ਤੁਸੀਂ ਸਮਝਦੇ ਹੋ ਕਿ ਇਸ ਤਰ੍ਹਾਂ ਦਾ ਜਿਹੜਾ ਮੈਸੇਜ ਹੈ ਉਹ ਬਿਗਰ ਜਿਹੜੀ ਸਾਡੀ ਜਿਹੜੀ ਸੰਗਤ ਹੈ ਜਾਂ ਸਾਡੀ ਜਿਹੜੀ ਜਨਤਾ ਹੈ ਜਾਂ ਜਿਹੜੀ ਪਬਲਿਕ ਹੈ, ਉਹਦੇ ਕੋਲ ਜਾਣਾ ਚਾਹੀਦਾ?
ਦੇਖੋ, ਅਸੀਂ ਤੇ ਓਨਾ ਹੀ ਕਰ ਸਕਦੇ ਹਾਂ ਜਿੰਨਾ ਇੱਕ ਇਨਸਾਨ ਦੇ ਕੋਲ ਪੋਸੀਬਲ ਹੈ ਕਰਨਾ। ਬਾਕੀ ਇਹ ਚੀਜ਼ ਇਸ ਤਰ੍ਹਾਂ ਹੈ ਕਿ like art is not appreciated by everyone, there's a few people who understand art. ਇਸੀ ਤਰ੍ਹਾਂ ਧਰਮ ਦੀ ਗਹਿਰਾਈਆਂ 'ਚ ਵੀ ਜ਼ਿਆਦਾ ਲੋਕਾਂ ਦੀ ਰੁਚੀ ਹੈ ਵੀ ਨਹੀਂ ਨਾ, ਇਸ ਕਰਕੇ ਉਹ ਜ਼ਿਆਦਾ ਡੁੱਬੀ ਮਾਰਨਾ ਵੀ ਨਹੀਂ ਚਾਹੁੰਦੇ। ਉਹ ਬਸ ਇੰਨੇ 'ਚ ਹੀ ਖੁਸ਼ ਹੈ, ਗਏ, ਮੱਥਾ ਟੇਕੇ, ਪ੍ਰਸ਼ਾਦ ਖਾਇਆ, ਉਹਨਾਂ ਨੂੰ ਲੱਗਦਾ ਹੁਣ ਸਾਡਾ ਕੰਮ ਬਸ ਇੰਨੇ 'ਚ ਹੀ ਖਤਮ ਹੋ ਗਿਆ। ਲੇਕਿਨ ਗਿਆਨ ਦੀ ਚੜ੍ਹਾਈ ਉਹੀ ਚੜ੍ਹੇਗਾ ਜਿਹਦੇ ਅੰਦਰ ਸੰਸਾਰ ਦੇ ਪ੍ਰਤੀ ਉਹ ਜੋ ਅਟੈਚਮੈਂਟਸ ਨੇ, ਜਾਂ ਤਾਂ ਉਹ ਨਾ ਹੋਣ ਤੇ ਜਾਂ ਫਿਰ ਜਦ ਤੱਕ ਸ਼ਾਇਦ ਸੱਟ ਨਹੀਂ ਖਾਂਦਾ ਤਦ ਤੱਕ ਸਮਝ ਕੋਈ ਨਹੀਂ ਆਉਂਦੀ। ਔਰ ਮੁਸ਼ਕਲ ਇਹ ਹੈ ਕਿ ਕਈ ਵਾਰੀ ਸੱਟ ਲੱਗਦੀ ਤੇ ਬੰਦਾ ਟੁੱਟ ਹੀ ਜਾਂਦਾ ਹੈ ਤੇ ਸਮਝ ਤਦ ਵੀ ਨਹੀਂ ਆਉਂਦੀ। ਇਸ ਕਰਕੇ ਬਿਨ ਭਾਗਾ ਸਤਸੰਗ ਨਾ ਲੱਭੇ ਵਾਲੀ ਗੱਲ ਹੈ। ਉਹਦੇ 'ਚ ਮੇਰੀ ਕੋਸ਼ਿਸ਼ ਤੇ ਮੈਂ ਨਹੀਂ ਕਹਿ ਸਕਦੀ ਕਿ ਅਸੀਂ ਘੱਟ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਤੇ ਆਵਾਜ਼ਾਂ ਮਾਰੀ ਜਾ ਰਹੇ ਹਾਂ, ਪਰ ਆਵੇਗਾ ਤੇ ਉਹੀ ਨਾ ਜਿਹਦੇ ਕੰਨਾਂ ਤੱਕ ਆਵਾਜ਼ ਪਹੁੰਚੇਗੀ ਤੇ ਜਿਹਦੇ ਆਪਣੇ ਕਰਮ ਚੰਗੇ ਜਾਗ ਜਾਣਗੇ, ਉਹ ਜ਼ਰੂਰ ਆ ਜਾਏਗਾ।
ਹਾਂ,
ਬਾਕੀ ਨਹੀਂ ਤੇ ਸਾਹਮਣੇ ਖਲੋ ਕੇ ਗੁਰੂ ਨਾਨਕ ਸਾਹਿਬ ਉਪਦੇਸ਼ ਦਿੰਦੇ ਸੀਗੇ, ਲੜਨ ਵਾਲੇ ਤਦ ਵੀ ਲੜਦੇ ਸੀ ਉਹਨਾਂ ਦੇ ਨਾਲ।
ਬਹੁਤ ਸਹੀ।
ਤੇ ਇਸ ਕਰਕੇ ਅਸੀਂ ਤੇ ਕੀ ਹੀ ਕਰ ਸਕਦੇ ਹਾਂ, ਪਰ ਇਹ ਕਿ ਜੋ ਕਰ ਸਕਦੇ ਹੋ ਉਹ ਕਰਦੇ ਪਏ ਹਾਂ। I would say ਕਿ ਅਗਰ ਤੁਸੀਂ ਬਾਣੀ ਨਾਲ ਜੁੜੇ ਹੋ ਤੇ ਬਾਣੀ ਨੂੰ ਖਾਲੀ ਪੜ੍ਹੋ ਨਹੀਂ, ਉਹਨੂੰ ਸਮਝਣੇ ਦੀ ਕੋਸ਼ਿਸ਼ ਕਰੋ।
ਹਾਂ
ਔਰ ਜੇ ਤੁਸੀਂ ਆਪਣੇ ਹੀ ਧਰਮ ਗ੍ਰੰਥ ਨੂੰ ਠੀਕ ਤਰ੍ਹਾਂ ਸਮਝੇ ਨਹੀਂ ਹੋ ਤੇ ਤੁਹਾਨੂੰ ਫਿਰ ਰਾਹ ਵਿਖਾਏਗਾ ਕੌਣ? ਚਾਹੇ ਉਹ ਗੀਤਾ ਹੋ ਤਾਂ ਚਾਹੇ ਉਹ ਮਹਾਰਾਜ ਦੀ ਬਾਣੀ ਹੋਏ, ਰਿਸਪੈਕਟ ਦੇਣਾ ਇੱਕ ਚੀਜ਼ ਹੈ, ਲੇਕਿਨ ਉਹਦੀ ਜੋ ਯੂਟਿਲਿਟੀ ਉਹ ਸਾਡੇ ਲਈ ਤਾਂ ਬਣਦੀ ਜਦੋਂ ਅਸੀਂ ਆਪਣੇ ਦਿਲ ਤੇ ਦਿਮਾਗ ਦੇ ਨਾਲ ਉਹਦੇ 'ਚ ਜੁੜੀਏ। ਜਿੱਥੇ ਗਾਈਏ ਬਾਣੀ ਨੂੰ, ਉੱਥੇ ਸਮਝੀਏ ਉਹਦੇ 'ਚ ਮੈਸੇਜ ਹੈ ਕੀ ਹੈ। ਤੇ ਅਗਰ ਅਸੀਂ ਠੀਕ ਤਰ੍ਹਾਂ ਸਮਝਣ ਲੱਗ ਜਾਏਂਗੇ ਤਾਂ ਆਫ ਕੋਰਸ ਕੋਈ ਵੀ ਝੱਲਾ ਤੇ ਹੈ ਨਹੀਂ ਨਾ ਕਿ ਐਡੀ ਕੀਮਤੀ ਚੀਜ਼ ਨੂੰ ਉਹ ਆਪਣੇ ਤੱਕ ਲੈ ਕੇ ਨਾ ਆਏ, ਉਹ ਜ਼ਰੂਰ ਲੈ ਕੇ ਆਏਗਾ। ਲੇਕਿਨ ਕਿਧਰੇ ਨਾ ਕਿਧਰੇ ਸੁਪਰਫੀਸ਼ੀਅਲ ਰਿਸ਼ਤੇ ਨੇ ਧਰਮ ਦੇ, ਬੜੇ ਸੁਪਰਫੀਸ਼ੀਅਲ ਨੇ, ਉੱਤੋਂ ਉੱਤੋਂ ਰਿਚੁਅਲਿਸਟਿਕ ਚੀਜ਼ਾਂ ਲੋਕੀ ਕਰ ਲੈਂਦੇ ਨੇ, ਲੇਕਿਨ ਦਿਲ ਦਿਮਾਗ ਨਹੀਂ ਜੋੜਦੇ। ਲੇਕਿਨ ਜਿਵੇਂ ਅੱਜ ਵੀ ਮੈਂ ਇਹ ਗੱਲ ਕਹਿ ਰਹੀ ਸੀਗੀ ਕਿ ਆਦ ਅੰਤ ਜੋ ਹੈ ਉਹ ਸਹਾਰਾ ਸਾਡਾ ਸਿਰਫ ਪਰਮਾਤਮਾ ਹੈ, ਹੋਰ ਕੋਈ ਨਹੀਂ। ਸਾਡੀ ਓਟ ਆਸਰਾ ਜੇ ਉਹਦੇ ਨਾਲ ਨਹੀਂ ਹੈ, ਜੇ ਸਾਡੇ ਦਿਲ ਦੀ ਸਾਂਝ ਪਰਮਾਤਮਾ ਦੇ ਨਾਲ ਨਹੀਂ ਹੈ, ਫਿਰ ਤੇ ਜ਼ਿੰਦਗੀ 'ਚ ਠੇਡੇ ਠੋਕਰਾਂ ਹੀ ਖਾਣ ਨੂੰ ਮਿਲਦੇ ਨੇ। ਉਹ ਖਾਈ ਜਾਏਗਾ, ਖਾਈ ਜਾਏਗਾ, ਪਰ ਫਿਰ ਜੇ ਠੋਕਰ ਖਾ ਕੇ ਅਕਲ ਆ ਜਾਏ ਤੇ ਫਿਰ ਤੇ ਠੋਕਰਾਂ ਵੀ ਮੁਬਾਰਕ ਨੇ, ਬੜੀਆਂ ਮੁਬਾਰਕ ਨੇ।
ਹਾਂ, ਬਹੁਤ ਅੱਛਾ।
ਤੇ ਪਰ ਅਸਲੀ ਜੀਵਨ ਦਾ ਜੋ ਫਲ ਹੈ ਉਹ ਤੋਂ ਸਿਮਰਨ 'ਚ ਹੀ ਮਿਲੇਗਾ, ਉਹ ਗਿਆਨ ਦੀਆਂ ਸੀੜੀਆਂ ਚੜ੍ਹ ਕੇ ਹੀ ਮਿਲੇਗਾ। ਇਹ ਇਸੀ ਕਰਕੇ ਮੈਂ ਆਪਣੀ ਇੱਕ ਛੋਟੀ ਜਿਹੀ ਕੋਸ਼ਿਸ਼, ਜਿਵੇਂ ਜਪਜੀ ਸਾਹਿਬ, ਰਹਿਰਾਸ ਸਾਹਿਬ ਦਾ ਜਦੋਂ ਵਿਆਖਿਆ ਕਰੀ, ਉਹਨੂੰ ਬੋਲਿਆ ਉਸ ਵਕਤ ਚਾਹੇ ਹਿੰਦੀ ਪੰਜਾਬੀ 'ਚ ਸੀ, ਲੇਕਿਨ ਫਿਰ ਅਸੀਂ ਉਹਨੂੰ ਅੰਗਰੇਜ਼ੀ 'ਚ ਟਰਾਂਸਲੇਟ ਕਰਾਇਆ, ਉਹਦੀ ਈ ਬੁੱਕ ਬਣਾਈ ਤਾਂ ਕਿ ਜਿਹੜੇ ਬੱਚੇ ਲੈਂਗੁਏਜ ਨਹੀਂ ਸਮਝ ਪਾ ਰਹੇ ਉਹ ਅੰਗਰੇਜ਼ੀ 'ਚ ਪੜ੍ਹ ਕੇ ਕਮ ਸੇ ਕਮ ਮਹਾਰਾਜ ਦਾ ਜੋ ਮੈਸੇਜ ਹੈ ਉਹਨੂੰ ਸਮਝ ਸਕਣ, ਉਹਦੇ ਨਾਲ ਰਿਲੇਟ ਕਰ ਸਕਣ।
Just for the benefit of the younger crowd, ਅਸੀਂ ਸਿਮਰਨ ਕਿਵੇਂ ਕਰਨਾ ਹੈ, ਉਹਦੀ ਮਿਊਜ਼ੀਕਲ ਕੰਪੋਜੀਸ਼ਨ ਕਰਕੇ ਔਰ ਉਹਦਾ ਤਰੀਕਾ, ਬੈਠਣਾ ਕਿਵੇਂ, ਸਾਹ ਕਿਵੇਂ ਲੈਣਾ ਔਰ ਫਿਰ ਉਹ ਨਾਮ ਸਿਮਰਨ ਕਿਵੇਂ ਕਰਨਾ, ਉਹ ਵੀ ਅਸੀਂ ਤਿੰਨ ਚਾਰ ਅਸੀਂ ਟਰੈਕਸ ਇੰਜ ਬਣਾਏ and made it available on YouTube ਤੇ ਵੀ ਹੈ, ਸਾਡੀ ਐਪ ਤੇ ਵੀ ਹੈ, ਤਾਂ ਕਿ ਕੋਈ ਮੈਨੂੰ ਮਿਲੇ ਨਾ ਮਿਲੇ, ਜਿਹੜੀ ਇਹ ਨਾਮ ਦੀ ਦਵਾਈ ਉਹ ਖਾ ਲਵੇ ਤੇ ਸੌਖਾ ਹੋ ਜਾਏ।
ਸੋ ਨਾਈਸ,
ਕੋਸ਼ਿਸ਼ ਹੈ ਸਾਡੀ ਛੋਟੀ ਜੀ। ਅੱਗੋਂ ਤੇ ਮਿਹਰ ਤੇ ਮਹਾਰਾਜ ਕਰਦੇ ਹੀ ਪਏ ਨੇ, ਬਸ ਬੰਦਾ ਹੀ ਅੰਨ੍ਹਾ ਹੈ, ਲੈਂਦਾ ਨਹੀਂ ਪਿਆ, ਕੀ ਕਰੀਏ?
ਬਾਤ ਹੈ,
ਮਹਾਰਾਜ ਤੇ ਨਹੀਂ ਸੀ ਪਾ ਸਕਦੇ ਨਾ ਦੋਸ਼ ਕਿ ਸਾਨੂੰ ਮਿਹਰ ਨਹੀਂ ਮਿਲਦੀ ਪਈ।
ਬਿਲਕੁਲ ਜੀ। ਸੋ ਨਾਈਸ। ਗੁਰੂ ਮਾਂ ਜੀ, ਆਪ ਜੀ ਦਾ ਟਾਈਮ ਦੇਣ ਦਾ, ਸਮੇਂ ਦੇਣ ਦਾ ਬਹੁਤ ਧੰਨਵਾਦ।
Thank you ਜੀ, thank you.
And we are really grateful and uh, we feel really elated, blessed. ਤੇ ਬਾਕੀ ਹੁਣ ਆਪ ਜੀ ਕੋਲ ਆ ਗਿਆ।
ਨਹੀਂ, ਅਸੀਂ ਵੀ ਬੜੇ ਖੁਸ਼ ਹਾਂ ਜੀ ਤੁਹਾਡੇ ਵਰਗੇ ਸੋਹਣੇ ਜਿਹੇ ਦਿਲ ਵਾਲੇ ਇਨਸਾਨ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਤੁਹਾਡੀਆਂ ਸੁਣ ਕੇ। So thank you so much for having me.
ਚਲੋ, ਸੋ ਨਾਈਸ ਆਫ you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ji ਕੀ ਫਤਿਹ।